ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਹਮਸਾਏ। ਰਚਨਾ ਤੇ ਵਿੱਕੀ ਦੋਨੋਂ ਅਜਿਹੇ ਬਦਨਸੀਬ ਭੈਣ ਭਰਾ ਸਨ, ਜਿਨ੍ਹਾਂ ਨੂੰ ਆਪਣੇ ਮਾਂ-ਬਾਪ ਵੱਲੋਂ ਇੱਕ ਮਨੁੱਖਾ ਸਰੀਰ ਤੇ ਆਉਂਦੇ ਜਾਂਦੇ ਸਾਹਾਂ ਦੀ ਵਿਰਾਸਤੀ ਜਾਇਦਾਦ ਦੇ ਤੌਰ ਤੇ ਮਿਲੀ ਸੀ। ਜਲੰਧਰ ਸ਼ਹਿਰ ਦੇ ਹਰਗੋਬਿੰਦ ਨਗਰ ਦਾ ਇੱਕ ਅੱਧਾ ਅਧੂਰਾ ਮਕਾਨ, ਜਿਸ ਦੇ ਅੰਦਰ ਨਰਕ ਦੀ ਇੱਕ ਜਿੰਦੀ ਜਾਗਦੀ ਤਸਵੀਰ ਵੇਖੀ ਜਾ ਸਕਦੀ ਸੀ। ਕੂੜੇ ਕਰਕਟ ਤੇ ਪਖਾਨੇ ਦੀ ਬਦਬੂ ਨਾਲ ਭਰੇ ਹੋਏ ਇਸ ਮਕਾਨ ਦੇ ਅੰਦਰ ਮੰਦੇ ਹਾਲੀਂ ਸਾਹ ਲੈਂਦੇ ਤਿੰਨ ਬਦਨਸੀਬ ਇਨਸਾਨ ਰਹਿ ਰਹੇ ਸਨ। ਇੱਕੋ ਮੰਜੇ ਤੇ ਬੈਠੇ ਦੋ ਸਕੇ ਭੈਣ ਭਰਾ ਰਚਨਾ ਤੇ ਵਿੱਕੀ, ਤੇ ਕੋਲ ਹੀ ਦੂਜੇ ਮੰਜੇ ਤੇ ਪਿਆ ਉਹਨਾਂ ਦਾ ਬਿਮਾਰ ਤੇ ਲਾਚਾਰ ਬਾਪ ਤਰਸੇਮ ਲਾਲ। ਰਚਨਾ ਤੇ ਵਿੱਕੀ ਦੀ ਉਮਰ ਕੋਈ 35 ਤੋਂ 40 ਦੇ ਵਿਚਕਾਰ ਜਾਪਦੀ ਸੀ। ਇਹ ਦੋਨੋਂ ਬੱਚੇ ਬਚਪਨ ਤੋਂ ਹੀ ਮੰਦਬੁੱਧੀ ਸਨ। ਮਾਂ ਸਰਜੀਤ ਕੌਰ ਦੋਨਾਂ ਨੂੰ ਬੜੀ ਮਿਹਨਤ ਨਾਲ ਸੰਭਾਲਦੀ ਸੀ, ਪਰ ਉਹ 2009 ਵਿੱਚ ਸਵਰਗਵਾਸ ਹੋ ਗਈ। ਉਸ ਦੀ ਬੇਵਕਤ ਮੌਤ ਤੋਂ ਬਾਅਦ ਇਹ ਪਰਿਵਾਰ ਜ਼ਿੰਦਗੀ ਦੀ ਲੀਹ ਤੋਂ ਬੁਰੀ ਤਰ੍ਹਾਂ ਨਾਲ ਉਖੜ ਗਿਆ। ਉਸ ਦਾ ਪਤੀ ਤਰਸੇਮ ਲਾਲ ਖੁਦ ਬਹੁਤ ਬਿਮਾਰ ਰਹਿਣ ਲੱਗ ਪਿਆ ਤੇ ਦੋਨਾਂ ਮੰਦਬੁੱਧੀ ਬੱਚਿਆਂ ਦੀ ਦੇਖਭਾਲ ਤੋਂ ਅਸਮਰੱਥ ਹੋ ਗਿਆ। ਰਚਨਾ ਤੇ ਵਿੱਕੀ ਕਈ ਵਾਰ ਕੱਪੜਿਆਂ ਤੋਂ ਬਿਨਾਂ ਹੀ ਬਾਹਰ ਘੁੰਮਦੇ ਰਹਿੰਦੇ। ਜੇ ਕੋਈ ਆਂਢ ਗੁਆਂਢ ਤੋਂ ਤਰਸ ਕਰਕੇ ਆ ਕੇ ਨਹਾ ਜਾਂਦਾ ਤਾਂ ਨਹਾ ਲੈਂਦੇ, ਕੋਈ ਕੁਝ ਖਾਣ ਨੂੰ ਦੇ ਜਾਂਦਾ ਤਾਂ ਖਾ ਲੈਂਦੇ। ਵਿੱਕੀ ਜਮਾਂਦਰੂ ਹੀ ਸੁਣ ਬੋਲ ਨਹੀਂ ਸੀ ਸਕਦਾ ਤੇ ਰਚਨਾ ਸੁਣ ਬੋਲ ਤਾਂ ਸਕਦੀ ਸੀ, ਪਰ ਮੰਦਬੁੱਧੀ ਸੀ। ਘਰ ਦਾ ਅੰਦਰੂਨੀ ਦ੍ਰਿਸ਼ ਕਿਸੇ ਦੋਜ਼ਖ ਤੋਂ ਘੱਟ ਨਹੀਂ ਸੀ। ਗੈਸੀ ਚੁੱਲ੍ਹੇ ਤੇ ਜੰਮੀ ਹੋਈ ਗਰਦ ਤੇ ਲੱਗਿਆ ਹੋਇਆ ਜੰਗਾਲ ਦੱਸਦਾ ਸੀ ਕਿ ਕਈ ਮਹੀਨਿਆਂ ਤੋਂ ਇਹ ਚੁੱਲ੍ਹਾ ਕਦੇ ਬਲਿਆ ਹੀ ਨਹੀਂ ਸੀ। ਰਸੋਈ ਵਿੱਚ ਖਾਣ ਪੀਣ ਦੀਆਂ ਗਲ ਚੁੱਕੀਆਂ ਚੀਜ਼ਾਂ ਵਿੱਚ ਕੀੜੇ ਚੱਲ ਰਹੇ ਸਨ। ਬਾਪ ਉੱਠ ਬੈਠ ਸਕਣ ਦੇ ਵੀ ਸਮਰੱਥ ਨਹੀਂ ਸੀ। ਉਹ ਤਰਲੇ ਕਰ ਰਿਹਾ ਸੀ ਕਿ ਕੋਈ ਉਸ ਦੇ ਬੱਚਿਆਂ ਨੂੰ ਲੈ ਜਾਵੇ ਤੇ ਇਹਨਾਂ ਦੀ ਸਾਂਭ ਸੰਭਾਲ ਕਰ ਦੇਵੇ। ਚਾਹੇ ਉਸ ਸਮੇਂ ਸੰਸਥਾ ਦੇ ਮੈਂਬਰ ਬਾਰਨਹਾੜੇ ਦੇ ਖੇਤਾਂ ਦੇ ਤੰਬੂਆਂ ਵਿੱਚ ਰਹਿ ਰਹੇ ਸਨ ਤੇ ਉੱਥੇ ਔਰਤਾਂ ਦੀ ਦੇਖਭਾਲ ਦਾ ਕੋਈ ਪ੍ਰਬੰਧ ਨਹੀਂ ਸੀ, ਪਰ ਰਚਨਾ ਦੀ ਹਾਲਤ ਵੇਖਦਿਆਂ ਉਸ ਨੂੰ ਬੇਸਹਾਰਾ ਨਹੀਂ ਸੀ ਛੱਡਿਆ ਜਾ ਸਕਦਾ। ਇਹ ਸੋਚ ਕੇ ਉਸ ਨੂੰ ਨਾਲ ਲੈ ਲਿਆ ਗਿਆ ਕਿ ਕੁਝ ਦੇਰ ਲਈ ਉਸ ਨੂੰ ਨਾਰੀ ਨਿਕੇਤਨ ਭੇਜ ਦਿੱਤਾ ਜਾਵੇਗਾ। 4 ਸਤੰਬਰ 2017 ਨੂੰ ਗੁਰਪ੍ਰੀਤ ਬਾਈ ਨੇ ਇਸ ਪਰਿਵਾਰ ਦੀ ਬਾਂਹ ਫੜੀ ਤੇ ਇਹਨਾਂ ਤਿੰਨਾਂ ਨੂੰ ਆਪਣੇ ਨਾਲ ਬਾਰਨਹਾੜੇ ਲੈ ਆਏ, ਜਿੱਥੇ ਵਿਸ਼ੇਸ਼ ਲੋੜਾਂ ਵਾਲੀ ਮਹਿਲਾ ਰਚਨਾ ਦੀ ਗੁਰਪ੍ਰੀਤ ਬਾਈ ਦੇ ਮਾਤਾ ਜੀ ਦੇ ਸਹਿਯੋਗ ਨਾਲ ਸੰਭਾਲ ਕੀਤੀ ਗਈ। ਤਰਸੇਮ ਲਾਲ ਦੀ ਹਾਲਤ ਜ਼ਿਆਦਾ ਨਾਜ਼ੁਕ ਹੋਣ ਕਾਰਨ ਜ਼ੇਰੇ ਇਲਾਜ 16-17 ਦਿਨਾਂ ਬਾਅਦ ਹੀ ਉਸ ਦੀ ਮੌਤ ਹੋ ਗਈ। ਪਰ ਇਸ ਦੁਨੀਆ ਤੋਂ ਰੁਖਸਤ ਹੋਣ ਸਮੇਂ ਉਸ ਨੂੰ ਇੰਨਾ ਸਕੂਨ ਜ਼ਰੂਰ ਸੀ ਕਿ ਉਸ ਦੇ ਬੱਚੇ ਸੁਰੱਖਿਅਤ ਹੱਥਾਂ ਵਿੱਚ ਪਹੁੰਚ ਗਏ। ਮਾਂ-ਬਾਪ ਦੀ ਮੌਤ ਤੋਂ ਬਾਅਦ ਇਸ ਬਸਤੀ ਦੁਨੀਆ ਵਿੱਚ ਇਕੱਲੇ ਹੋ ਗਏ ਰਚਨਾ ਤੇ ਵਿੱਕੀ ਨੂੰ ਜੇ ਅਲੱਗ-ਅਲੱਗ ਰੱਖਿਆ ਜਾਂਦਾ ਤਾਂ ਉਹਨਾਂ ਦੀ ਹਾਲਤ ਹੋਰ ਵਿਗੜ ਜਾਂਦੀ। ਇਸ ਲਈ ਉਹਨਾਂ ਦੋਵਾਂ ਦੀ ਸਾਂਝ ਨੂੰ ਵੇਖਦੇ ਹੋਏ ਇਹ ਫੈਸਲਾ ਕੀਤਾ ਗਿਆ ਕਿ ਉਹਨਾਂ ਨੂੰ ਇਕੱਠਿਆਂ ਹੀ ਰੱਖਿਆ ਜਾਵੇ, ਕਿਉਂਕਿ ਦੋਵਾਂ ਨੂੰ ਘੱਟੋ-ਘੱਟ ਇੱਕ ਦੂਜੇ ਦਾ ਸਹਾਰਾ ਤਾਂ ਰਹੇਗਾ। ਇਸ ਤਰ੍ਹਾਂ ਰਚਨਾ ਇਸ ਸੰਸਥਾ ਦੀ ਪਹਿਲੀ ਮਹਿਲਾ ਮੈਂਬਰ ਸੀ, ਜੋ ਹੋਰ ਲੋੜਵੰਦ ਔਰਤਾਂ ਲਈ ਸੁਪਨਿਆਂ ਦੇ ਘਰ ਦਾ ਬੂਹਾ ਖੋਲ੍ਹਣ ਦਾ ਸਬੱਬ ਬਣੀ। ਇਸ ਸਮੇਂ ਰਚਨਾ ਤੇ ਵਿੱਕੀ ਆਪਣੀਆਂ ਜਮਾਂਦਰੂ ਮਾਨਸਿਕ ਮਹਿਰੂਮੀਆਂ ਦੇ ਬਾਵਜੂਦ ਸੰਸਥਾ ਵਿੱਚ ਇੱਕ ਸਾਧਾਰਨ ਪਰਿਵਾਰਕ ਜੀਵਨ ਬਸਰ ਕਰ ਰਹੇ ਨੇ। ਉਹਨਾਂ ਦੇ ਮਨ ਦੇ ਕੋਰੇ ਕਾਗਜ਼ ਉੱਪਰ ਗੁਰਪ੍ਰੀਤ ਬਾਈ ਦੇ ਮੋਹ ਭਿੱਜੇ ਸ਼ਬਦਾਂ ਦੀ ਇਬਾਰਤ ਨੇ ਉਹਨਾਂ ਨੂੰ ਜਿਉਣ ਜੋਗੇ ਕਰ ਦਿੱਤਾ ਹੈ।